ਮੈਂ ਇੱਕ ਚੀਜ਼ ਹੋਰ ਐਡ ਕਰੂੰਗਾ ਕਿ ਨਾਲ ਉਹ, ਇਹ ਤੋਂ ਬਾਅਦ ਤੁਹਾਡਾ ਸਵਾਲ ਵੀ ਆਉਣਾ ਹੈ ਕਿ ਐਸ ਡੀ ਆਰ ਐੱਫ ਦਾ ਉਹ ਕਹਿ ਕੇ ਗਏ ਨੇ ਜੀ ਕਿ ਬਾਰਾਂ ਹਜ਼ਾਰ ਕਰੋੜ ਹੈ ਜਿਹੜਾ ਉਹ ਸਟੇਟ ਕੋਲੇ ਪਿਆ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਤੋਂ ਤਕਰੀਬਨ ਦਸ ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਚਿੱਠੀ ਲਿਖੀ ਸੀਗੀ ਕਿ ਤੁਸੀਂ ਜੋ ਐਸ ਡੀ ਆਰ ਐੱਫ ਦੇ ਨੋਰਮਸ ਨੇ, ਉਹਨਾਂ ਨੂੰ ਰਿਵਾਈਜ਼ ਕਰ ਦਿਓ। ਅੱਜ ਦਸ ਦਿਨ ਹੋ ਗਏ, ਹਜੇ ਤੱਕ ਇੱਕ ਸ਼ਬਦ ਵੀ ਹਾਂ ਜਾਂ ਨਾ ਉਹਦੇ ਵਾਸਤੇ ਸਾਡੇ ਕੋਲੇ ਜਵਾਬ ਨਹੀਂ ਆਇਆ ਹੈਗਾ। ਤੇ ਹੁਣ ਉਹ ਐਸ ਡੀ ਆਰ ਐੱਫ ਦੇ ਨੋਰਮਸ ਜਿਨ੍ਹਾਂ ਦੀ ਇਹ ਗੱਲ ਕਰਦੇ ਨੇ, ਇਹ ਕਹਿ ਤਾਂ ਗਏ ਕਿ ਜੀ ਪੈਸੇ ਤੁਹਾਡੇ ਕੋਲ ਪਏ ਨੇ, ਪਰ ਪੈਸੇ ਦੇਣੇ ਕਿੰਨੇ ਨੇ ਉਹ ਕੇਂਦਰ ਸਰਕਾਰ ਡਿਸਾਈਡ ਕਰੇ, ਕਿਉਂਕਿ ਕਿਉਂਕਿ ਉਹਨਾਂ ਦੇ ਨੋਰਮਸ ਉਹਦੇ ਉੱਪਰ ਲੱਗਦੇ ਨੇ। ਹੁਣ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਜੇ ਆਪਾਂ ਡੈਥ ਦੀ ਗੱਲ ਕਰ ਲਈਏ ਤਾਂ ਮਹਿਜ਼ ਚਾਰ ਲੱਖ ਰੁਪਏ ਉਹਦੇ ਵਿੱਚ। ਜੇ ਕਿਸੇ ਦੀ ਅਹ, ਕਿਸੇ ਦੀਆਂ ਲੱਤਾਂ ਟੁੱਟ ਜਾਣ, ਲਿੰਬਸ ਟੁੱਟ ਜਾਣ, ਮਹਿਜ਼ ਚੁਹੱਤਰ ਹਜ਼ਾਰ ਰੁਪਏ। ਜਿਹੜਾ ਬੰਦਾ ਪਰਮਾਨੈਂਟ ਡਿਸੇਬਲ ਹੋ ਗਿਆ ਸਾਰੀ ਉਮਰ ਦੇ ਲਈ, ਚੁਹੱਤਰ ਹਜ਼ਾਰ ਰੁਪਏ ਨਾਲ ਸਰ ਜੂਗਾ ਜੀ ਉਸ ਬੰਦੇ ਦਾ? ਜੇ ਕਿਸੇ ਘਰ ਦੇ ਬੰਦੇ ਦੇ ਕਿਸੇ ਘਰ ਦਾ ਕੱਪੜੇ, ਘਰ ਦਾ ਸਮਾਨ, ਭਾਂਡੇ ਸਾਰਾ ਕੁਝ ਰੁੜ ਜਾਂਦਾ ਹੈ ਤੇ ਮਹਿਜ਼ ਇਹਨਾਂ ਦੇ ਐਸ ਡੀ ਆਰ ਐੱਫ ਨੋਰਮਸ ਕਹਿੰਦੇ ਨੇ ਜੀ ਕਿ ਪੱਚੀ ਸੌ ਰੁਪਏ ਦੇ ਦਿਓ। ਪੱਚੀ ਸੌ ਰੁਪਏ ਦੇ ਵਿੱਚ ਅੱਜ ਕੱਲ੍ਹ ਕੀ ਆਉਂਦਾ ਜੀ? ਪੁੱਛਣਾ ਚਾਹੁੰਦੇ ਮੋਦੀ ਸਾਹਿਬ ਨੂੰ ਤੇ ਬੀਜੇਪੀ ਵਾਲਿਆਂ ਨੂੰ। ਤੇ ਇਸੇ ਤਰੀਕੇ ਨਾਲ ਜੇ ਅ, ਪਸ਼ੂਆਂ ਦਾ ਚਾਰਾ, ਚਲੋ ਪੰਜਾਬ ਅ, ਬੜਾ ਖੁੱਲ੍ਹ ਦਿਲੀ ਦੇ ਨਾਲ ਇਹੋ ਜਿਹੀ ਜਦੋਂ ਆਪਦਾ ਪੈਂਦੀ ਹੈ, ਜਦੋਂ ਬਿਪਤਾ ਪੈਂਦੀ ਹੈ, ਪੂਰੀ ਦੁਨੀਆ ਦੇ ਵਿੱਚ ਜਾ ਕੇ ਪੰਜਾਬੀ ਨਾਲ ਖੜ ਜਾਂਦੇ ਨੇ। ਪਸ਼ੂਆਂ ਦੇ ਚਾਰੇ ਦਾ ਮਹਿਜ਼ ਰੋਜ਼ ਦਾ ਅੱਸੀ ਰੁਪਏ। ਇਸੇ ਤਰੀਕੇ ਨਾਲ ਕਿਸੇ ਦਾ ਘਰ ਪੂਰੇ ਤਰ੍ਹਾਂ ਤਬਾਹ ਹੋ ਜੇ, ਉਹਦਾ ਇੱਕ ਲੱਖ ਵੀਹ ਹਜ਼ਾਰ ਰੁਪਇਆ। ਪਾਰਸ਼ਲੀ ਜੇ ਇਹਨਾਂ ਦੇ ਐਸ ਡੀ ਆਰ ਐੱਫ ਦੇ ਨੋਰਮਸ ਜਿਹਦਾ ਕਹਿ ਕੇ ਗਏ ਨੇ ਕਿ ਇਹ ਪੈਸਾ ਤੁਸੀਂ ਵਰਤੋ, ਜੇ ਪਾਰਸ਼ਲੀ ਕਿਸੇ ਦਾ ਪੱਕਾ ਮਕਾਨ ਉਹ ਉਹ ਟੁੱਟ ਜੇ, ਉਹਦਾ ਨੁਕਸਾਨ ਹੋ ਜੇ, ਉਹ ਤਰੇੜਾਂ ਪੈ ਜਾਣ, ਉਹਦੀ ਛੱਤ ਡਿੱਗ ਜੇ, ਤੇ ਐਸ ਡੀ ਆਰ ਐੱਫ ਨੋਰਮਸ ਕਹਿੰਦੇ ਨੇ ਜੀ ਉਹਨੂੰ ਪੈਂਹਠ ਸੌ ਰੁਪਏ ਦੇ ਦਿਓ। ਜੇ ਕੱਚਾ ਹੋਵੇ ਤੇ ਕਹਿੰਦੇ ਨੇ ਚਾਰ ਹਜ਼ਾਰ ਰੁਪਏ ਦੇ ਦਿਓ। ਕੀ ਇਹ ਉਹ ਤਾਂ ਕਹਿ ਗਏ ਕਿ ਜੀ ਇਹ ਦੇ ਦਿਓ, ਕੀ ਇਹ ਦੁਬਾਰਾ ਮੁੜ ਕੇ ਇਹ ਉਹਨਾਂ ਲੋਕਾਂ ਦੇ ਜਿਨ੍ਹਾਂ ਦਾ ਹੜ੍ਹਾਂ ਦੇ ਵਿੱਚ ਸਾਰਾ ਕੁਝ ਤਬਾਹ ਹੋ ਗਿਆ, ਕੀ ਉਹਨਾਂ ਲੋਕਾਂ ਦੇ ਜ਼ਖਮਾਂ ਦੇ ਉੱਪਰ ਦੁਬਾਰਾ ਮੱਲਮ ਲਾਉਣ ਦੀ ਬਜਾਏ ਇਹ ਨਮਕ ਛਿੜਕਣ ਵਾਲਾ ਕੰਮ ਨਹੀਂ ਹੋ ਜਾਊਗਾ? ਇਸੇ ਕਰਕੇ ਕੇਂਦਰ ਸਰਕਾਰ ਨੂੰ ਦਸ ਦਿਨ ਪਹਿਲਾਂ ਹੱਥ ਜੋੜ ਕੇ ਸੀਐਮ ਸਾਹਿਬ ਨੇ ਚਿੱਠੀ ਲਿਖੀ ਸੀਗੀ। ਅਸੀਂ ਪਹਿਲਾਂ ਵੀ ਮੰਗ ਕੀਤੀ ਸੀ, ਕੱਲ੍ਹ ਵੀ ਕੀਤੀ ਸੀ, ਅੱਜ ਫੇਰ ਕਰਦੇ ਹਾਂ ਕਿ ਆਪਦੇ ਨੋਰਮਸ ਨੂੰ ਰਿਵਾਈਜ਼ ਕਰੋ। ਇਹ ਨੋਰਮਸ ਨੇ ਜਿਹੜੇ ਇਹ ਲੋਕਾਂ ਨੂੰ ਦੇ ਦੇ ਜ਼ਖਮਾਂ ਨੂੰ ਕੁਰੇਦਣ ਵਾਲਾ ਕੰਮ ਹੈ ਜਿਹੜਾ ਉਹ ਕਰ ਰਹੇ ਨੇ। ਸੋ ਇਸ ਕਰਕੇ ਇੱਕ ਵਾਰ ਫੇਰ ਤੋਂ ਤੁਹਾਡੇ ਜੋ ਸ- ਪ੍ਰਧਾਨ ਮੰਤਰੀ ਸਾਹਿਬ ਇਹ ਅਨਾਉਂਸ ਕਰਕੇ ਗਏ ਨੇ, ਉਹਨੂੰ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਤੇ ਤਿੰਨ ਕਰੋੜ ਪੰਜਾਬੀ ਇਹਨੂੰ ਸਿਰੇ ਤੋਂ ਨਕਾਰਦੇ ਨੇ। ਤੇ ਇਸ ਤੋਂ ਇੱਕ ਵਾਰ ਫੇਰ ਤੋਂ ਮੁੜ ਦੁਬਾਰਾ ਬੀਜੇਪੀ ਦਾ ਔਰ ਕੇਂਦਰ ਸਰਕਾਰ ਦਾ ਪੰਜਾਬ, ਪੰਜਾਬੀ ਤੇ ਪੰਜਾਬੀਅਤ ਵਿਰੋਧੀ ਚਿਹਰਾ ਜਿਹੜਾ ਉਹ ਇੱਕ ਵਾਰ ਫੇਰ ਤੋਂ ਨੰਗਾ ਹੋ ਚੁੱਕਾ।